ਹਾਂਜੀ, ਖੜੇ ਹਾਂ ਪਿੰਡ ਜਸਪਾਲੋਂ, ਤਹਿਸੀਲ ਖੰਨਾ ਦੇ ਵਿਖੇ। ਆ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਹਮਣੇ ਟੋਭਾ ਹੈ। ਇਹ ਟੋਭੇ ਦਾ ਪਾਣੀ ਓਵਰਫਲੋ ਕੇ ਜੋ ਪਿੰਡ ਦੀਆਂ ਗਲੀਆਂ ਨੇ, ਇਹਨਾਂ ਵਿੱਚ ਇਸ ਕਦਰ ਭਰ ਚੁੱਕਿਆ ਕਿ ਲੋਕਾਂ ਦੇ ਲੰਘਣ ਦੇ ਲਈ ਰਸਤਾ ਬਿਲਕੁਲ ਨਹੀਂ ਬਚਿਆ। ਇਹ ਤੁਸੀਂ ਸਫਾਈ ਦਾ ਹਾਲ ਦੇਖ ਸਕਦੇ ਹੋ, ਪਿੰਡ ਜਸਪਾਲੋਂ, ਤਹਿਸੀਲ ਖੰਨਾ। ਇਹ ਸਮੱਸਿਆ ਇੱਥੇ ਪਿਛਲੇ ਪੰਜ ਸੱਤ ਸਾਲ ਤੋਂ ਚੱਲੀ ਆ ਰਹੀ ਆ। ਉਹ ਸਾਹਮਣੇ ਟੋਭਾ ਹੈ, ਇਹ ਟੋਭਾ ਓਵਰਫਲੋ ਕੇ ਇੱਧਰ ਪੰਜ ਸੱਤ ਘਰ ਨੇ, ਉਹਨਾਂ ਘਰਾਂ ਦੇ ਲੋਕ ਇਸ ਗਲੀ ਵਿੱਚੋਂ ਕਿਸ ਤਰ੍ਹਾਂ ਲੰਘਦੇ ਹੋਣਗੇ, ਇਸ ਗੱਲ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਕਿਉਂਕਿ ਇਹ ਜਿਹੜਾ ਪਾਣੀ ਹੈ, ਗਲੀ ਵਿੱਚ ਪਾਣੀ ਭਰਿਆ ਹੋਇਆ, ਇਹ ਟੋਭੇ ਦਾ ਪਾਣੀ ਆ। ਉਹ ਸਾਹਮਣੇ ਟੋਭਾ ਹੈ ਜਿਹੜਾ ਓਵਰਫਲੋ ਕੇ ਓਵਰਫਲੋ ਹੋ ਕੇ ਇਸ ਗਲੀ ਵਿੱਚ ਭਰ ਚੁੱਕਿਆ ਹੈ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਕਰਮਜੀਤ ਸਿੰਘ ਆ ਜੀ।
ਕਰਮਜੀਤ ਸਿੰਘ, ਆ ਟੋਭੇ ਦਾ ਪਾਣੀ ਆ ਜੋ ਤੁਹਾਡੇ ਪਿੰਡ ਇਹ ਓਵਰਫਲੋ ਹੋ ਕੇ ਗਲੀਆਂ ਦੇ ਵਿੱਚ ਭਰ ਚੁੱਕਿਆ ਤੇ ਇੱਧਰ ਪੰਜ ਸੱਤ ਘਰ ਨੇ, ਇਹਨਾਂ ਘਰਾਂ ਦੇ ਲੋਕ ਕਿਸ ਤਰ੍ਹਾਂ ਘਰੇ ਜਾਂਦੇ ਨੇ?
ਬਹੁਤ ਔਖੇ ਜਾ ਰਹੇ ਨੇ ਜੀ ਇਹ ਘਰਾਂ ਵਿੱਚ ਤਾਂ। ਇਹ ਘਰ ਦੇ ਵਿੱਚ ਵੜਨ ਲਈ ਤਾਂ ਬਹੁਤ ਆਲੇ ਦੁਆਲੇ ਕਿਸੇ ਪਾਸੇ ਵੀ ਜਾਣ ਨੂੰ ਜਗ੍ਹਾ ਨਹੀਂ ਹੈਗੀ।
ਹੂੰ
ਇਹ ਲੋਕ ਬਹੁਤ ਦੁਖੀ ਨੇ। ਇਹ ਘਰਾਂ ਦੇ ਵਿੱਚ ਵੜਨ ਲਈ ਬਹੁਤ ਇੰਨਾ ਦੁਖੀ ਹੋ ਰਹੇ ਨੇ, ਬੱਚੇ ਵੀ ਬੱਚੇ ਵੀ ਕਿਸੇ ਪਾਸੇ ਨਹੀਂ ਜਾ ਸਕਦੇ। ਘਰਾਂ ਦੇ ਵਿੱਚ ਪਸ਼ੂ ਪਾਹੇ ਬਹੁਤ ਅੰਦਰ ਵੜਦੇ ਨੇ, ਸੱਪ ਸਲੂਟੀ ਅੰਦਰ ਹੀ ਜਾਂਦੇ ਨੇ ਸਾਰਾ ਕੁਛ।
ਹੂੰ ਹੂੰ ਤੇ ਫਿਰ ਪਝੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ, ਪੰਚਾਇਤਾਂ ਬਣਦੀਆਂ ਨੇ ਇੱਥੇ, ਪੰਚਾਇਤਾਂ ਕੁਝ ਵੀ ਨਹੀਂ ਕਰਦੀਆਂ ਇੱਥੇ।
ਪੰਚਾਇਤਾਂ ਕੁਛ ਵੀ ਨਹੀਂ ਕਰ ਰਹੀਆਂ।
ਹੂੰ
ਪੰਚਾਇਤਾਂ ਨੇ ਕ- ਕਰ ਰਹੇ ਨੇ ਜੇ ਤਾਂ ਕਰ ਨਹੀਂ ਦਿੰਦੇ ਹੈਗੇ।
ਹੂੰ ਹੂੰ
ਇਹੀ ਹਾਲਾਤ ਨੇ ਜੀ ਇੱਥੇ। ਇੱਥੇ ਸਰਪੰਚ ਸਰਪੰਚ ਕੋਈ ਸਰਪੰਚੀ ਨਹੀਂ ਕਰ ਰਿਹਾ।
ਹੂੰ
ਸਰਪੰਚੀ ਜੇ ਕਰਦਾ ਵਾ ਕੋਈ, ਸਰਪੰਚੀ ਉਹਨੂੰ ਕਰਨੇ ਵੀ ਨਹੀਂ ਦਿੰਦੇ।
ਹੂੰ ਨਵਾਂ ਟੋਭਾ ਪੁੱਟਿਆ ਜਾ ਰਿਹਾ, ਇਹਨੂੰ ਲੱਗਦਾ ਵੀ ਸਮੱਸਿਆ ਹੱਲ ਹੋਊਗੀ
ਹਾਂ ਜੀ ਹਾਂ, ਸਮੱਸਿਆ ਹੱਲ ਹੋ ਸਕਦੀ ਹੈ ਇਹਦੇ ਲਈ।
ਤੇ ਨਵਾਂ ਟੋਭਾ ਪੁੱਟਿਆ ਜਾਵੇ?
ਹਾਂ ਜੀ ਹਾਂ।
ਇੱਧਰ ਕਿੰਨੇ ਘਰ ਨੇ ਇਸ ਸਾਈਡ?
ਇਸ ਸਾਈਡ ਹੈਗੇ ਨੇ ਸੱਤ ਅੱਠ ਘਰ ਇੱਧਰ ਨੇ ਜੀ, ਉਹ ਪਰਲੇ ਪਾਸੇ ਵੀਹ ਪੱਚੀ ਘਰ ਪਰਲੇ ਪਾਸੇ ਨੇ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹੀ ਮੰਗ ਕਰਦੇ ਹਾਂ ਜੀ, ਇਹ ਟੋਬੇ ਦਾ ਸਮੱਸਿਆ ਹੱਲ ਹੋ ਜਾਵੇ।
ਜੇ ਨਹੀਂ ਹੁੰਦੀ ਫਿਰ ਕੀ ਕਰੋਗੇ?
ਧਰਾਓ ਕਰਾਂਗੇ ਅਸੀਂ, ਕੁਛ ਨਾ ਕੁਛ ਤਾਂ ਕਰਾਂਗੇ ਇਹਨਾਂ ਦਾ।
ਹਾਂਜੀ ਬੀਬੀ ਜੀ, ਕੀ ਕਹੋਗੇ?
ਹਾਂਜੀ, ਅਸੀਂ ਜਸਪਾਲੋਂ ਦੇ ਰਹਿਣ ਵਾਲੇ ਹਾਂ। ਅਸੀਂ ਤਹਿਸੀਲ ਖੰਨਾ ਜਸਪਾਲੋਂ ਪਿੰਡ ਦੇ ਰਹਿਣ ਵਾਲੇ ਹਾਂ। ਇੱਥੇ ਬਹੁਤ ਬੀ ਡੀ ਪੀ ਓ ਸਾਰੇ ਕਰਮਚਾਰੀ ਆ ਕੇ ਗਏ ਨੇ, ਸਾਰਿਆਂ ਨੂੰ ਅਸੀਂ ਕਹਿ ਚੁੱਕੇ ਹਾਂ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਜੇਕਰ ਇਸੇ ਤਰ੍ਹਾਂ ਰਿਹਾ, ਅਸੀਂ ਕੱਲ੍ਹ ਨੂੰ ਬੀ ਡੀ ਪੀ ਓ ਦੇ ਦਫ਼ਤਰ ਦਾ ਘਿਰਾਓ ਕਰਾਂਗੇ। ਜਾਂ ਤਾਂ ਅਸੀਂ ਮਰਾਂਗੇ ਜਾਂ ਅਸੀਂ ਬਚ ਜਾਂਗੇ। ਦੇਖੋ ਜੋ ਇੱਕ ਕੰਮ ਕਰਕੇ ਹਟਾਂਗੇ ਬਸ।
ਬੀਬੀ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਆ?
ਪਿੰਡ ਜਸਪਾਲੋਂ ਜੀ। ਮੇਰਾ
ਤੁਹਾਡੇ ਜੋ ਗਲੀਆਂ 'ਚ ਇੰਨਾ ਪਾਣੀ ਭਰਿਆ ਹੋਇਆ, ਕਿਵੇਂ ਰਹਿੰਦੇ ਹੋ ਤੁਸੀਂ ਇੱਥੇ?
ਨਾਂ ਬੀਬਾ ਮੇਰਾ।
ਹੂੰ
ਸਾਡੇ ਪਿੰਡ ਦਾ ਏਕਾ ਨਹੀਂ ਹੈਗਾ।
ਹੂੰ
ਏਕਾ ਤਾਂ ਹੋ ਹੋ ਜਾਂਦਾ, ਫਿਰ ਵਿੱਚੋਂ ਬੰਦੇ ਪਾਟ ਜਾਂਦੇ ਨੇ,
ਹੂੰ
ਇਸ ਕਰਕੇ ਫਿਰ ਅਸੀਂ।
ਅੱਧੇ ਉੱਧਰ ਅੱਧੇ ਉੱਧਰ। ਇੱਥੇ ਸਾਰੇ ਆ ਕੇ ਚਲੇ ਗਏ ਅਫਸਰ ਵੀ।
ਹੂੰ
ਆਹ ਦੇਖੋ ਮਕਾਨ ਪਿਆ, ਪੰਜ ਬੱਚਿਆਂ ਦਾ ਪਿਓ ਤੀ ਛੱਡ ਕੇ ਚਲਿਆ ਗਿਆ।
ਹੂੰ
ਹੁਣ ਉਹ ਛੇ ਹਜ਼ਾਰ ਰੁਪਈਆ ਕਿਰਾਏ ਦਾ ਦਿੰਦਾ ਉੱਥੇ, ਦਰਾਏ ਰਹਿੰਦਾ।
ਹੂੰ ਇਹ ਵੀ ਪਝੱਤਰ ਸਾਲ ਹੋ ਗਏ ਦੇਸ਼ ਨੂੰ।
ਮਾਤਾ ਉਹਦੀ ਮਰ ਗਈ ਇੱਥੇ, ਕੈਂਸਰ ਹੋ ਗਿਆ ਉਹਨੂੰ।
ਹੂੰ
ਹਾਰ ਕੇ ਉਹ ਜਵਾਕ ਲੈ ਕੇ ਇੱਥੋਂ ਨੱਠ ਗਿਆ।
ਅੱਛਾ ਜੀ।
ਆਹ ਦੇਖ ਲਓ ਮਕਾਨ ਪਾਣੀ ਦੇ ਵਿੱਚ ਖੜਾ।
ਹੂੰ ਜੇ ਹੁਣ ਇਹਦਾ ਹੱਲ ਨਹੀਂ ਹੁੰਦਾ ਤੇ ਫਿਰ ਕੀ ਕਰੋਗੇ ਤੁਸੀਂ?
ਹੱਲ ਅਸੀਂ ਉੱਥੇ ਜਾਵਾਂਗੇ, ਜਾਂ ਮਰਾਂਗੇ ਜਾਂ ਮਾਰਾਂਗੇ।
ਹੂੰ
ਇੱਥੇ ਵੀ ਮਰੇ ਹੀ ਹੋਏ ਆ ਪਾਣੀ 'ਚ।
ਹੂੰ
ਇੱਥੇ ਸਾਡੇ ਕਿੰਨੀਆਂ ਮੌਤਾਂ ਹੋ ਗਈਆਂ ਇਸ ਇਸ ਜਗ੍ਹਾ 'ਚ।
ਹੂੰ
ਹੋਇਆ ਵੀ ਕੈਂਸਰ ਆ।
ਅੱਛਾ ਜੀ।
ਫਿਰ ਹੁਣ ਹੋਰ ਅਸੀਂ ਕੀ ਕਰਾਂਗੇ? ਮਰਾਂਗੇ ਹੀ।
ਬੀਬੀ, ਇਹ ਪੰਚਾਇਤਾਂ ਨੇ ਕੁਛ ਨਹੀਂ ਕੀਤਾ ਇੱਥੇ ਨੇ?
ਨਾ ਪੰਚਾਇਤ ਕੋਈ ਨਹੀਂ ਕੁਛ ਕਰਦੀ ਹੈਗੀ।
ਹੂੰ
ਪੰਚਾਇਤ ਸਾਡੇ ਵਧੀਆ ਆਉਂਦੀ ਓ ਨਹੀਂ ਕੋਈ।
ਹੂੰ ਨਹੀਂ, ਤੁਸੀਂ ਨਹੀਂ, ਪੰਚਾਇਤਾਂ ਵੀ ਤੁਸੀਂ ਪਿੰਡ ਲੋਕਾਂ ਨੇ ਚੁਣਨੀ ਹੁੰਦੀ ਆ।
ਲੋਕਾਂ ਜਦੋਂ ਵੋਟਾਂ ਲੈਣੀ, ਜਦੋਂ ਸਾਡੇ ਕੋਲ ਆਉਂਦੇ ਨੇ, ਅਸੀਂ ਐਂ ਕਰਾਂਗੇ ਵੀ ਉਹ ਕਰਾਂਗੇ। ਸਾਡਾ ਪਾਣੀ ਹੁਣ ਆਪਦਾ ਟੋਆ ਪੱਟਿਆ ਹੋਇਆ, ਜਿਹੜਾ ਸਾਡੇ ਥਾਂ 'ਚ ਪਾਣੀ ਪੈਂਦਾ, ਸਾਡੇ ਪਾਣੀ ਦਾ ਕੋਈ ਹੱਲ ਨਹੀਂ।
ਹਾਂ। ਅੱਛਾ ਜੀ। ਹੂੰ
ਐਡੀ ਕਲੋਨੀ ਬਣ ਗਈ, ਉੱਥੇ ਕੋਈ ਟੋਭਾ ਨਹੀਂ, ਕੁਛ ਨਹੀਂ।
ਹੂੰ
ਅਸੀਂ ਵੀ ਉੱਥੇ ਬਿਮਾਰ ਹੀ ਹੋਣਾ, ਗੰਦਾ ਪਾਣੀ ਖੜਾ ਆਲੇ ਦੁਆਲੇ।
ਹੂੰ ਹਾਂਜੀ ਬੀਬੀ ਜੀ, ਕੀ ਨਾਂ ਜੀ ਤੁਹਾਡਾ?
ਰਾਣੀ ਹੈ ਜੀ ਮੈਨੂੰ।
ਮਾਤਾ ਜੀ, ਪਿੰਡ ਦੇ ਵਿੱਚ ਇੰਨਾ ਬੁਰਾ ਹਾਲ ਆ, ਪਾਣੀ ਖੜਾ, ਮੱਛਰ ਪਨਪ ਰਹੇ ਨੇ, ਮੱਖੀਆਂ ਨੇ, ਤੇ ਬੱਚਿਆਂ ਦਾ ਬਹੁਤ ਰਹਿਣਾ ਮੁਸ਼ਕਲ ਆ, ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਬਸ ਜੀ ਸਾਡਾ ਤਾਂ ਕੁਛ ਨਾ ਪੁੱਛੋ, ਬਹੁਤ ਬੁਰਾ ਹਾਲ ਆ ਇੱਥੇ ਜੀ।
ਹੂੰ
ਜਿੰਨਾ ਚਿਰ ਪਿੰਡ ਦਾ ਏਕਾ ਨਹੀਂ ਹੁੰਦਾ, ਕੁਛ ਹੋਣਾ ਹੀ ਨਹੀਂ। ਜਿਹੜੇ ਮੂਹਰੇ ਚਮਚੇ ਨੇ, ਉਹ ਜਾ ਕੇ ਆਪਣਾ ਮੂਹਰੇ ਹੀ ਰੋਕ ਦਿੰਦੇ ਨੇ ਫੋਨ ਕਰਕੇ, ਕੁਛ ਨਹੀਂ ਬਣਦਾ।
ਹੂੰ ਹੂੰ ਹੂੰ
ਜਿੰਨਾ ਚਿਰ ਉਹ ਪਿੰਡ ਦਾ ਏਕਾ ਨਹੀਂ ਹੁੰਦਾ, ਕੁਛ ਵੀ ਨਹੀਂ ਬਣਦਾ ਇੱਥੇ।
ਹੂੰ
ਦੱਸੋ ਹੁਣ, ਮੈਂ ਇੰਨੀ ਬਿਮਾਰ ਰਹਿੰਦੀ ਆ, ਕਈ ਵਾਰ ਅਸੀਂ ਰੋਟੀ ਬਾਹਰੋਂ ਲੈ ਕੇ ਆਉਂਦੇ ਹਾਂ।
ਹੂੰ ਵੀ ਬੀਬੀ, ਪਿੰਡ ਦਾ ਏਕਾ ਕਿਉਂ ਨਹੀਂ ਬਣਦਾ? ਜਦੋਂ ਤੁਹਾਡੀ ਸਮੱਸਿਆ, ਤੁਹਾਡੇ ਗਲੀਆਂ 'ਚ ਪਾਣੀ ਖੜਾ, ਏਕਾ ਕਿਉਂ ਨਹੀਂ ਬਣ ਰਿਹਾ ਪਿੰਡ?
ਹਾਂਜੀ, ਬਸ ਅਸੀਂ ਇੱਥੋਂ ਕਹਿ ਦਿੰਦੇ ਹਾਂ। ਹੁਣ ਕੋਟਲੀ ਆਇਆ ਤੇ ਕਹਿੰਦਾ ਕੱਲ੍ਹ ਨੂੰ ਮੈਂ ਪਾਣੀ ਕਢਾ ਦੂੰ, ਵੋਟਾਂ ਲੈ ਗਏ, ਬਸ ਕਿਹਨੇ ਆਉਣਾ?
ਹੂੰ ਹੂੰ
ਅਸੀਂ ਫੇਰ ਚੁੱਪ ਕਰਕੇ ਪਾ ਦੇਣਾ ਵੀ ਚੱਲ ਕੋਈ ਨਾ, ਅਗਲਾ ਆਇਆ ਘਰ ਛੱਡ ਕੇ।
ਹੂੰ
ਕਹਿੰਦਾ ਬਹੁਤ ਬੁਰਾ ਹਾਲ ਆ। ਮੈਂ ਤਾਂ ਉਹਨੂੰ ਕਹਿਤਾ ਸੀ ਜਦ ਵੀ ਮੈਂ ਸਾਡਾ ਤਾਂ ਭੋਰਾ ਵੀ ਨਹੀਂ ਬੁਰਾ ਹਾਲ, ਵਧੀਆ ਹਾਲ ਆ ਸਾਡਾ ਤਾਂ।
ਹਾਂ ਹਾਂ
ਮੈਂ ਇੱਕ ਨੇ ਕਿਹਾ, ਜਦ ਦੁਖੀ ਆ ਫਿਰ ਤਾਂ ਕਹਿਣਾ ਹੀ ਕਹਿਣਾ।
ਦੱਸੋ।
ਹੁਣ ਕੀ ਕਰੋਗੇ ਬੀਬੀ ਹੁਣ ਮਤਲਬ ਆਖਰੀ?
ਹੁਣ ਬਸ ਅਸੀਂ ਧਰਨਾ ਲਾ ਦੇਣਾ ਕੱਲ ਨੂੰ ਜਾ ਕੇ ਉੱਥੇ ਵੀਡੀਓ ਦਫ਼ਤਰ। ਸਾਡਾ ਬਸ ਇਹੀ ਹਾਲ ਆ।
ਕਿਆ ਵੀਰ ਜੀ?
ਹਾਂ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਮੇਰਾ ਰੀਤਾ ਸ਼ਰਮਾ।
ਤੁਹਾਡਾ? ਪਿੰਡ 'ਚ ਇੰਨਾ ਪਾਣੀ ਖੜਾ, ਮੌ- ਮਾਨਸੂਨ ਦਾ ਮੌ- ਅ, ਮੌਸਮ ਹੈ, ਅ, ਕਿੰਨੀ ਕੁ ਸਮੱਸਿਆ ਦਾ ਸਾਹਮਣਾ ਕਰਨਾ?
ਸਮੱਸਿਆ ਨੂੰ ਅਸੀਂ ਤੁਹਾਨੂੰ ਕੀ ਦੱਸੀਏ, ਅਸੀਂ ਤਾਂ ਤੁਹਾਨੂੰ ਕੁਝ ਦੱਸ ਨਹੀਂ ਸਕਦੇ। ਤੁਹਾਡੇ ਸਾਹਮਣੇ ਹੀ ਹਾਲ ਹੈ, ਜੋ ਹਾਲ ਤੁਸੀਂ ਦੇਖ ਰਹੇ ਹੋ ਉਹੀ ਉਹ ਚਾਰ ਸਾਲ ਪਹਿਲਾਂ ਸੀ, ਉਹੀ ਹਾਲ ਹੋਣਾ। ਇਹਦਾ ਹੱਲ ਕੁਛ ਨਹੀਂ ਹੋ ਸਕਦਾ। ਅਸੀਂ ਇੰਨੀ ਤਕਲੀਫ ਦੇ ਵਿੱਚ ਹੈ ਕਿ ਅਸੀਂ ਬਹੁਤ ਸੁਣਵਾਈ ਕਰ ਲਈ, ਸਾਰੀ ਮੀਡੀਆ ਆ ਕੇ ਮੁੜ ਗਈ, ਲੇਕਿਨ ਅਸੀਂ ਕੁਛ ਨਹੀਂ ਨਾ ਉਹ ਕਰ ਸਕੇ ਆ ਨਾ ਅਸੀਂ ਤਾਂ ਹੁਣ ਬੈਠੇ ਹੀ ਆ, ਅਸੀਂ ਕਰ ਵੀ ਕੀ ਸਕਦੇ ਆ। ਇਸ ਤੋਂ ਬਿਹਤਰ ਹੈ ਕਿ ਮਕਾਨ ਵੇਚੋ ਤੇ ਬਾਹਰ ਜਾਓ, ਆਹੀ ਹੱਲ ਆ ਫਿਰ ਤਾਂ।
ਜੀ, ਦੇਖੋ, ਮੀਡੀਆ ਨੇ ਸਿਰਫ ਦਿਖਾਉਣਾ ਹੁੰਦਾ, ਮੀਡੀਆ ਦਾ ਕੰਮ ਹੈ ਸਿਰਫ ਦਿਖਾਉਣਾ ਪ੍ਰਸ਼ਾਸਨ ਨੂੰ ਵੀ ਇਸ ਪਿੰਡ ਦੇ ਵਿੱਚ ਆਹ ਸਮੱਸਿਆ।
ਹਾਂ।
ਇਹ ਕੰਮ ਕਰਨੇ ਹੁੰਦੇ ਨੇ ਪਿੰਡ ਦੀਆਂ ਪੰਚਾਇਤਾਂ ਨੇ ਕਰਨੇ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਚੁਣਦੇ ਹਾਂ, ਜਿਹੜੇ ਹਲਕਾ ਵਿਧਾਇਕ ਹੁੰਦਾ, ਮੈਂਬਰ ਪਾਰਲੀਮੈਂਟ ਹੁੰਦਾ, ਜਾਂ ਜਿਹੜੀ ਬਿਊਰੋਕ੍ਰੇਸੀ ਆ, ਅਫਸਰਸ਼ਾਹੀ ਆ, ਉਹਨਾਂ ਨੇ ਕੰਮ ਕਰਨੇ ਹੁੰਦੇ ਨੇ। ਜਦੋਂ ਉਹ ਤੁਹਾਡੇ ਪਿੰਡ ਆਉਂਦੇ ਨੇ, ਤੁਸੀਂ ਉਹਨਾਂ ਨੂੰ ਪੁੱਛਦੇ ਹੋ ਇਸ ਬਾਰੇ?
ਬਹੁਤ ਪੰਜ ਮੈਂ ਕਿਹਾ ਸਾਰਾ ਪਿੰਡ ਇਕੱਠਾ ਹੁੰਦਾ। ਹੁਣੀ ਹਲੇ ਤਾਂ ਪਰਸੋਂ ਹੀ ਹੋ ਕੇ ਹਟਿਆ ਵਾ। ਮੇਰੇ ਬੇਟੇ ਦੀ ਮੈਰਿਜ ਸੀ ਸੱਤ ਸੱਤ ਮਹੀਨੇ ਪਹਿਲਾਂ, ਉਦੋਂ ਇੱਥੇ ਹੀ ਇੱਥੇ ਹੀ ਗੱਲ ਹੋਈ ਸੀ, ਇੱਦਾਂ ਹੀ ਪਾਣੀ ਖੜਾ ਸੀ, ਸਾਡੀ ਸਾਰੀ ਡੈਕੋਰੇਸ਼ਨ ਹੋਈ ਵੀ ਸੀਗੀ, ਸਾਰਾ ਕੁਝ ਹੋ ਰਿਹਾ ਸੀ, ਕੁਝ ਹੋਇਆ? ਉੱਦਾਂ ਹੀ ਪਾਣੀ ਖੜਾ ਸੀਗਾ, ਉੱਦਾਂ ਹੀ ਸਾਡੇ ਰਿਸ਼ਤੇਦਾਰ ਆਏ ਆ।
ਉਦੋਂ ਤੁਸੀਂ ਮਤਲਬ ਇੱਕ ਕੀਤਾ ਸੀਗਾ, ਪ੍ਰਣ ਕੀਤਾ ਵੀ ਅਸੀਂ ਜਾ ਕੇ ਰੋਡ ਜਾਮ ਕਰਾਂਗੇ, ਧਰਨਾ ਲਗਾਵਾਂਗੇ।
ਹਾਂਜੀ।
ਪਰ ਤੁਸੀਂ ਨਹੀਂ ਲਗਾਇਆ, ਤੁਸੀਂ ਬੀਡੀਪੀਓ ਦਫ਼ਤਰ ਨਹੀਂ ਗਏ। ਉਸ ਤੋਂ ਬਾਅਦ ਜਿਸ ਤਰ੍ਹਾਂ ਕਿ ਕਹਾਵਤ ਹੈ ਵੀ ਜਦੋਂ ਬੱਚਾ ਰੋਂਦਾ ਮਾਂ ਦੁੱਧ ਉਸ ਉਦੋਂ ਹੀ ਪਿਲਾਉਂਦੀ ਹੈ ਨਾ, ਜਦੋਂ ਤੁਸੀਂ ਉੱਥੇ ਗਏ ਹੀ ਨਹੀਂ ਅਫਸਰਾਂ ਦੇ ਕੋਲੇ।
ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀ ਕਿ ਟੋਭਾ ਪੱਟਿਆ ਜਾਊਗਾ, ਉਦੋਂ ਪੱਟਿਆ ਵੀ ਆ, ਫੇਰ ਵਿੱਚੇ ਹੀ ਬੰਦ ਕਰਤਾ। ਹੁਣ ਸ- ਸਾਨੂੰ ਕੀ ਪਤਾ ਵੀ ਕਿੰਨੀਆਂ ਕੁ ਪਾਰਟੀਆਂ ਕਿੱਧਰ ਕਿੱਧਰ ਹੋ ਰਹੀਆਂ, ਸਾਨੂੰ ਇਸ ਗੱਲ ਦਾ ਨਹੀਂ ਨਾ ਪਤਾ ਹੈਗਾ।
ਮਤਲਬ ਤੁਹਾਨੂੰ ਲੱਗਦਾ ਵੀ ਰਾਜਨੀਤੀ ਖੇਡ- ਖੇਡੀ
ਹਾਂਜੀ, ਹਾਂ, ਹੈਗੀ ਆ ਇਹ। ਅਸੀਂ ਤਾਂ ਬਹੁਤ ਜ਼ਿਆਦਾ ਮਤਲਬ ਅਸੀਂ ਦੱਸ ਹੀ ਨਹੀਂ ਸਕਦੇ ਵੀ ਅਸੀਂ ਕਿੰਨੀ ਕੁ ਸਮੱਸਿਆ 'ਚ ਆ।
ਕਿ ਜਾਂ ਥੋੜੇ ਮਤਲਬ ਥੋੜੀਆਂ ਗਲੀਆਂ ਨੂੰ ਸਮੱਸਿਆ?
ਸਾਰਿਆਂ ਨੂੰ ਹੀ ਹੈ। ਇਹ ਨਹੀਂ ਪਤਾ ਹੁਣ ਉਧਰਲੇ ਪਾਸੇ ਕੀ ਹੈ। ਸਾਡਾ ਸਭ ਤੋਂ ਜ਼ਿਆਦਾ ਸਾਨੂੰ ਸਮੱਸਿਆ, ਕਿਉਂਕਿ ਸਾਰੇ ਪਿੰਡ ਦਾ ਪਾਣੀ ਇੱਥੇ ਆਂਦਾ, ਸਾਰੇ ਹੀ ਆਂਦਾ ਇੱਥੇ ਪਾਣੀ।
ਤੇ ਹੁਣ ਮੈਨੂੰ ਲੱਗਦਾ ਵੀ ਮਤਲਬ ਪਾਣੀ ਸਿਰ ਤੋਂ ਲੰਘ ਗਿਆ, ਤੇ ਹੁਣ ਕੀ ਕਰੋਗੇ?
ਹਾਂਜੀ। ਹੁਣ ਕੀ ਕਰਾਂਗੇ? ਹੁਣ ਉੱਥੇ ਜਾ ਕੇ ਜਾਂ ਮਰ ਮਰੋ ਜਾਂ ਮਾ- ਮਾਰ ਦੋ, ਗੱਲ ਇਹ ਹੋਣੀ ਆ ਹੁਣ ਤਾਂ, ਠੀਕ ਹੈ ਨਾ? ਜਾਂ ਮਾਰੋ ਜਾਂ ਮਾਰ ਦੋ, ਦਰੋ ਕਰਾਂਗੇ। ਹਾਂ, ਇਹ ਹੈ।
ਠੀਕ ਹੈ। ਹੈ ਨਾ।
ਇਸ ਵਾਲੇ ਚ ਪਰ ਤੁਹਾਡੇ ਫੋਨ ਦਾ ਫਰਕ ਪੈਂਦਾ ਹੀ ਹੈ ਜੀ।
ਆ ਵੀ ਥੋੜਾ ਸਪੈਸ਼ਲ
ਹੂੰ ਹਾਂ, ਕੋਈ ਸੱਪੇ ਬਣਾ ਦੋ। ਹਾਂ, ਉਹਨੂੰ ਤੇਰੀ ਬਾਈਟ ਲਈ ਇੱਕ
ਫੈਕਟਰੀ 'ਚ ਅਸੀਂ ਤਿੰਨ ਮਾਰੇ ਨੇ। ਆ ਜੇ ਹੁਣ ਇੱਕ ਮੀਂਹ ਪੈ ਗਿਆ ਫੇਰ।
ਮੀਂਹ ਕਰਕੇ ਟਿਕੇ ਹੋਏ ਨੇ, ਮੌਸਮ ਗਰਮ ਜਿਹਾ ਹੋ ਗਿਆ।
ਰੋਜ਼ ਰਿਸ਼ਤਿਆਂ ਵਾਲੇ ਫੋਨ ਆਉਂਦੇ ਨੇ। ਅਸੀਂ ਅਗਲੇ ਨੂੰ ਇਹ ਕਹਿੰਦੇ ਵੀ ਸਾਡਾ ਮੁੰਡਾ ਜਿੱਦਣ ਆਊ ਉਦਣ ਬੁਲਾਵਾਂਗੇ।
ਹੂੰ
ਅਸੀਂ ਅਗਲੇ ਨੂੰ ਕੀ ਦੱਸਿਆ ਵੀ ਸਾਡੇ ਦਰਾਂ ਮੂਹਰੇ ਆਹ ਹੱਲ ਆ।
ਹੂੰ
ਔਰ ਨਮਾਣੀ ਕਾਸ਼ਤੀ ਦਾ ਤਿਉਹਾਰ ਦੇਣ ਆਉਣਾ ਸੀ ਤਾਂ ਜਦ ਸਹੁਰਿਆਂ ਨੇ ਮੈਂ ਮਨਾ ਕਰਤਾ, ਮੈਂ ਕਿਹਾ ਆਏ ਹੋਣਾ ਵੀ ਮੈਨੂੰ ਬੇਇੱਜ਼ਤੀ ਮਹਿਸੂਸ ਹੁੰਦੀ।
ਉਹੀ ਤਾਂ ਗੱਲ ਆ। ਹਾਂ, ਬੇਇੱਜ਼ਤੀ ਤਾਂ ਹੁੰਦੀ ਓ ਆ।
ਉਹ ਨਾ ਕਹੇ ਕਮੀ ਇਹੀ ਆ ਵੀ ਪਤਾ ਜਾਣ ਕੇ ਕਹਿੰਦੇ ਹੋ ਵੀ ਗਰਮੀ ਕਰਕੇ।
ਉਹੀ ਤਾਂ ਹੈ ਨਾ। ਬਸ ਆ ਮੇਰੇ ਭੈਣਾਂ ਨੂੰ ਮੈਂ ਕਿਹਾ, ਮੈਂ ਪਾਣੀ ਖੜਾ, ਉਹਨਾਂ ਨੇ ਕਿਹਾ ਮਖੌਲ ਕਰਦੀ ਆ। ਮੁੰਨੜੀਆਂ ਖੰਨੇ ਆ ਕੇ ਫੋਨ ਕਰਿਆ, ਮੈਂ ਇੰਨਾ ਲੜੀਆਂ ਆਈਆਂ ਨੇ।
ਜਦੋਂ ਉਹ ਨਹੀਂ ਆਉਂਦੀ ਆ।
ਹਾਂ, ਦੇਖ ਲਾ, ਉਹ ਡਰਦੀ ਹੀ ਨਹੀਂ ਆਉਂਦੀ। ਕੁੜੀ ਕਹਿੰਦੀ।
ਵੀਡੀਓ ਕਹਿੰਦਾ ਫੋਨ ਕਹਿੰਦਾ ਦਸ ਲੱਖ, ਕਹਿੰਦਾ ਦਸ ਲੱਖ ਦੀਆਂ ਪਾਈਪਾਂ ਨੇ। ਵੀਡੀਓ ਨਾਲ ਮੇਰੀ ਗੱਲ ਹੋਈ ਆ, ਕਹਿੰਦਾ ਦਸ ਲੱਖ ਦੀਆਂ ਪਾਈਪਾਂ, ਉਹਦੀ ਦਸ ਲੱਖ ਦਾ ਦਿੱਤਾ ਪਾਈਪਾਂ ਉਹਨਾਂ ਦਾ।
ਹਾਂ ਬੀਬੀ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਗੁਰਦੀਪ ਕੌਰ।
ਵੀ ਪਝੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ, ਅਜੇ ਤੱਕ ਜਿਹੜੀਆਂ ਗਲੀਆਂ ਨਾਲੀਆਂ ਟੋਭਿਆਂ ਦਾ ਜਿਹੜਾ ਸਮੱਸਿਆ ਉੱਥੇ ਹੀ ਖੜੀ ਹੈ। ਤੁਹਾਡੇ ਪਿੰਡ ਦੇ ਵਿੱਚ ਕਈ ਸਾਲਾਂ ਤੋਂ ਇਦਾਂ ਹੀ ਪਾਣੀ ਖੜਾ, ਕੀ ਕਹੋਗੇ ਇਸ ਬਾਰੇ?
ਅਸੀਂ ਕੀ ਕਹਿਣਾ ਜੀ, ਅਸੀਂ ਤਾਂ ਤੀਹ ਪੈਂਤੀ ਸਾਲ ਹੋ ਗਏ, ਪੰਦਰਾਂ ਤਾਂ ਪੱਕੇ ਹੀ ਹੋ ਗਏ।
ਹੂੰ
ਸਾਡੀ ਕਿਤੇ ਕੋਈ ਸੁਣਵਾਈ ਨਹੀਂ, ਕੋਈ ਸਰਪੰਚ ਨਹੀਂ ਸੁਣਦਾ, ਆਪਣੀਆਂ ਗੱਲਾਂ ਕਰਦੇ ਨੇ, ਚਲੇ ਜਾਂਦੇ ਨੇ। ਪਰਸੋਂ ਵੀ ਸਾਡੇ ਉਰੇ ਇਕੱਠ ਸੀਗਾ, ਅਸੀਂ ਉੱਥੇ ਵੀ ਸੀਗੇ।
ਹੂੰ ਹਾਂਜੀ।
ਬਸ ਉਹਨਾਂ ਦੀ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਪਿੰਡ ਦਿਆਂ ਦਾ, ਕੀ ਜਿਹੜੇ ਆਉਂਦੇ ਨੇ ਉਹਨਾਂ ਦਾ, ਸਾਨੂੰ ਕੋਈ ਪਤਾ ਨਹੀਂ।
ਹੂੰ
ਕੋਈ ਕੰਮ ਨਹੀਂ ਕਰਦਾ। ਅਸੀਂ ਉਹਨਾਂ ਨੂੰ ਕਿਹਾ ਸਾਡੇ ਰਾਊਂਡ ਲਾ ਕੇ ਆਓ, ਨਹੀਂ ਆਏ।
ਅੱਛਾ ਜੀ।
ਠੀਕ ਆ ਨਾ? ਹੁਣ ਦੇਖੋ ਸਾਡੇ ਇਹਨਾਂ ਦੇ ਘਰਦਿਆਂ ਦੀ ਡੈਥ ਹੋਈ, ਇੱਧਰ ਮਦਰ ਦੀ ਹੋਈ, ਮੈਂ ਆਪਰੇਸ਼ਨ ਕਰਾਇਆ, ਇਨਫੈਕਸ਼ਨ ਹੁੰਦੀ ਹੈ ਸਾਨੂੰ ਪਾਣੀ ਦੀ।
ਹਾਂਜੀ।
ਸਾਡੀ ਤੁਸੀਂ ਇਹ ਦੇਖੋ ਵੀ ਕਿਉਂ ਨਹੀਂ ਸੁਣਵਾਈ ਹੁੰਦੀ, ਪਹਿਲਾਂ ਤਾਂ ਅਸੀਂ ਇਹ ਪੁੱਛਣਾ ਚਾਹੁੰਦੇ ਆ।
ਹੂੰ
ਨੰਬਰ ਦੋ ਤੇ ਤੁਸੀਂ ਹੁਣ ਸਾਰੇ ਸਾਨੂੰ ਦੇਖਦੇ ਹੋ, ਸਾਡੀ ਕੋਈ ਜੀਵਤ ਥੋੜ੍ਹੀ ਆ ਘਰਾਂ ਦੀ।
ਹੂੰ ਨਹੀਂ ਵੀ ਜਿਸ ਤਰ੍ਹਾਂ ਹੁਣ ਲੋਕ ਸਭਾ ਵੋਟਾਂ ਲੰਘ ਕੇ ਗਈਆਂ ਨੇ, ਲੋਕ ਇੱਥੇ ਜਿਹੜੇ ਮਤਲਬ ਨੇਤਾ ਲੋਕ ਹੋਣਗੇ ਇੱਥੇ ਵੋਟਾਂ ਮੰਗਣ ਆਉਂਦੇ ਹੋਣਗੇ, ਤੁਸੀਂ ਦੱਸਿਆ ਨਹੀਂ ਉਹਨਾਂ ਨੂੰ ਵੀ ਸਾਡੀ ਸਮੱਸਿਆ ਦਾ ਹੱਲ ਕਰੋ?
ਹਾਂਜੀ, ਕਹਿੰਦੇ ਨੇ ਕਰਾਂਗੇ, ਵੋਟਾਂ ਲੈ ਕੇ ਸੈੱਟ ਹੋ ਜਾਂਦੇ ਨੇ ਘਰੇ ਆਪਣੇ। ਹੁਣ ਕਹਿ ਕਹਿ ਸਾਲ ਸਰਪੰਚ ਚਲੇ ਗਏ, ਕੋਈ ਕਹੇ ਤੇ ਆਉਂਦਾ ਵੀ ਨਹੀਂ ਦੇਖਣ ਸਾਨੂੰ।
ਜਿ- ਜਿਸ ਤਰ੍ਹਾਂ ਕਿ ਜਿਹੜੇ ਐਮ ਐਲ ਏ ਹੁੰਦੇ ਨੇ ਹਲਕੇ ਦੇ ਲੋਕਾਂ ਦੇ ਭੋਗਾਂ ਤੇ ਵਿਆਹਾਂ ਤੇ ਆਉਂਦੇ ਨੇ, ਇੱਥੇ ਆਉਂਦੇ ਹੋਣਗੇ?
ਕਹਿੰਦੇ ਨੇ ਜੀ ਆ ਕੇ ਕਰਾਂਗੇ ਕੰਮ। ਪਹਿਲਾਂ ਗੁਰਕੀਰਤ ਸੀ, ਉਹਨੇ ਕਿਹਾ ਨਹੀਂ ਕਰਿਆ, ਉਹ ਗਾਂਹ ਵਾਲਿਆਂ ਤੇ ਛੱਡ ਦਿੰਦੇ ਨੇ।
ਹੂੰ ਹੂੰ
ਕੋਈ ਨਹੀਂ ਕੰਮ ਕਰਦਾ, ਪਤਾ ਨਹੀਂ ਇਹਨਾਂ ਦੀ ਰਲੀ ਮਿਲੀ ਆ ਜਾਂ ਉਹ ਨਹੀਂ ਕਰਦੇ ਜਾਂ ਇਹ ਨਹੀਂ ਕਰਦੇ, ਸਾਨੂੰ ਸਮਝ ਨਹੀਂ ਕੋਈ।
ਅ, ਨੇਤਾ ਕੁਛ ਨਹੀਂ ਕਰਦੇ ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਉਹ ਕੁਛ ਨਹੀਂ ਕਰਦੇ, ਹੁਣ ਕੀ ਕਰੋਗੇ?
ਹੁਣ ਅਸੀਂ ਜਾ ਕੇ ਬੈਠਾਂਗੇ ਜੀ ਉੱਥੇ, ਧਰਨੇ ਲਾਵਾਂਗੇ, ਬੀਡੀਓ ਦਫ਼ਤਰ ਦਾ ਘਿਰਾਓ ਕਰਾਂਗੇ, ਕੋਈ ਤਾਂ ਹੱਲ ਕਰਾਂਗੇ, ਨਹੀਂ ਅਸੀਂ ਘਰ ਛੱਡਾਂਗੇ। ਇੱਕੋ ਹੀ ਹੱਲ ਆ ਨਾ ਸਾਡੇ ਕੋਲ ਤਾਂ।
ਹੂੰ
ਹੁਣ ਤੁਹਾਡੀ ਸਾਡੀ ਕੋਈ ਜੀਵਤ ਆ, ਤੁਸੀਂ ਆਪ ਹੀ ਦੇਖੋ ਸਾਰੇ ਲੋਕ, ਸਾਰੇ ਪਿੰਡ ਦਾ ਪਾਣੀ ਹੈ, ਚਾਰ ਪੰਜ ਘਰਾਂ ਦਾ ਪਾਣੀ ਨਹੀਂ ਹੈਗਾ, ਸਾਰੇ ਪਿੰਡ ਦਾ ਪਾਣੀ ਆਉਂਦਾ ਸੀ, ਅਸੀਂ ਮੂਹਰੇ ਭੁਗਤਦੇ ਹਾਂ ਸਾਰੇ।
ਅੱਛਾ ਜੀ। ਹੂੰ
ਹੈਂ, ਅੱਗੇ ਅੱਧਾ ਟੋਬਾ ਉਧਰ ਸੀ, ਸਾਰਾ ਪਾਣੀ ਇੱਧਰ ਪਾਤਾ। ਨਿਕਾਸੀ ਬਈਆਂ ਦਾ ਘਰ ਵੱਧ ਗਿਆ ਤਿੰਨ ਹਜ਼ਾਰ।
ਅੱਛਾ ਜੀ।
ਤੇ ਫਿਰ ਪਾਣੀ ਤਾਂ ਉਹੀ, ਉਹਦੀ ਵੀ ਨਿਕਾਸੀ ਨਹੀਂ। ਜਿਹੜਾ ਪਹਿਲਾਂ ਸਾਡਾ ਬਾਰਾਂ ਸੌ ਘਰ ਸੀ, ਹੁਣ ਬਈਆਂ ਦੇ ਘਰ ਨਹੀਂ ਵਧੇ, ਪਾਣੀ ਉਹ ਵੀ ਨਹੀਂ ਨਿਕਲਦਾ। ਇੱਥੇ ਝੂਲੇ ਲਾਉਣ, ਪਾਰਕ ਲਾਉਣ, ਬੱਚਿਆਂ ਨੂੰ ਬੁੜੀਆਂ ਬੈਠਣ, ਪਾਣੀ ਦਾ ਪ੍ਰਬੰਧ ਕਰਨ, ਸਫਾਈ ਸਾਰਿਆਂ ਨੂੰ ਜੀ ਵਧੀਆ ਲੱਗਦੀ ਆ।
ਨਵਾਂ ਟੋਭਾ ਪੁੱਟਿਆ ਜਾ ਰਿਹਾ ਬੀਬੀ ਜੀ, ਇਹਦੇ ਬਾਰੇ ਮਤਲਬ ਬੰਦ ਕਰਤਾ ਕੰਮ, ਕੀ ਕਹੋਗੇ ਇਹਦੇ ਬਾਰੇ?
ਇਹ ਪਤਾ ਨਹੀਂ ਜੀ, ਚੱਲਦਾ ਚੱਲਦਾ ਕੰਮ ਖੜ ਗਿਆ। ਪਹਿਲਾਂ ਵੀ ਲੱਗੀਆਂ ਸੀ ਬ- ਬਜ਼ੁਰਗਾਂ, ਹੁਣ ਤਾਂ ਕਰੇਨ ਨਾਲ ਪੱਟਤਾ ਸੀ ਟੋਬਾ ਤੇ ਬਸ ਫੇਰ ਖੜ ਗਿਆ। ਹੁਣ ਪਰਸੋਂ ਉਹ ਵੀ ਕੋਈ ਚੱਜ ਗੱਲ ਨਹੀਂ ਕਰਕੇ, ਜਿਹੜੇ ਅਫਸਰ ਜੇ ਸਾਂਝੀਆਂ ਜੀਆਂ ਗੱਲਾਂ ਕਰਕੇ ਚਲੇ ਗਏ। ਜਿਹਨੇ ਜੀ ਕੰਮ ਕਰਾਉਣਾ, ਹੁਣ ਆਪਾਂ ਆਪਣੇ ਘਰ ਦਾ ਕੰਮ ਕਰਦੇ ਨਹੀਂ?
ਬਿਲਕੁਲ ਜੀ।
ਤੇ ਫਿਰ ਇਹ ਵੀ ਘਰ ਹੀ ਹੈ ਨਾ ਇੱਕ।
ਬਿਲਕੁਲ।
ਤੇ ਫਿਰ ਕਿਉਂ ਨਹੀਂ ਕਰਦੇ? ਹੁਣ ਸਾਨੂੰ ਚਾਰ ਸਾਲ ਹੋ ਗਏ ਜੀ, ਅਸੀਂ ਬਾਹਰ ਨਹੀਂ ਨਿਕਲਦੇ, ਨਾ ਬੱਚਾ ਨਾ ਕੋਈ ਬੁੜੀ, ਫੋਨਾਂ ਤੇ ਗੱਲ ਕਰਦੇ ਆ। ਅਸੀਂ ਕਿੱਧਰ ਨੂੰ ਜਾਈਏ ਅਸੀਂ?
ਹਾਂਜੀ।
ਹੁਣ ਕਿੰਨੀ ਵਾਰੀ ਅਸੀਂ ਸਪੀਚਾਂ ਦੇ ਚੁੱਕੇ ਆ, ਕੋਈ ਰਿਸ਼ਤੇਦਾਰ ਨਹੀਂ ਸਾਡੇ ਆਉਂਦੇ। ਰਿਸ਼ਤੇਦਾਰਾਂ ਨੇ ਮਨਾ ਕਰਤਾ, ਕਹਿੰਦੇ ਅਸੀਂ ਨਹੀਂ ਆਉਣਾ।
ਹੂੰ ਠੀਕ ਹੈ।